ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਨੇ ਹੁਣ ਹਿਮਾਚਲ ਦੇ ਸੀਐਮ ਨੂੰ ਦਿੱਤੀ ਧਮਕੀ। ਸ਼ਿਮਲਾ 'ਚ ਖਾਲਿਸਤਾਨ ਦਾ ਝੰਡਾ ਲਹਿਰਾਉਣ ਵਾਲੇ ਨੂੰ ਦਿੱਤਾ ਜਾਵੇਗਾ 11 ਲੱਖ ਰੁਪਏ ਦਾ ਇਨਾਮ। ਪੰਜਾਬ ਤੋਂ ਬਾਅਦ ਹੁਣ ਹਿਮਾਚਲ ਦੇ ਵਿੱਚ ਵੀ ਸਰਗਰਮ ਹੋ ਗਿਆ ਖਾਲਿਸਤਾਨੀ। ਗੁਰਪਤਵੰਤ ਸਿੰਘ ਪੰਨੂ ਨੇ ਸੀਐਮ ਨੂੰ ਧਮਕੀ ਦੇਣ ਤੋਂ ਬਾਅਦ ਵੱਡਾ ਬਿਆਨ ਦਿੱਤਾ ਹੈ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜਿਓ lok - Rai ਚੈਨਲ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਗੁਰਪਤਵੰਤ ਸਿੰਘ ਪੰਨੂ ਜੋ ਅਮਰੀਕਾ ਦੀ ਧਰਤੀ ਤੇ ਬੈਠਾ ਹੈ, ਉਹ ਅਕਸਰ ਹੀ ਖਾਲਿਸਤਾਨੀ ਲਹਿਰ ਨੂੰ ਲੈ ਕੇ ਪੂਰੀ ਤਰ੍ਹਾਂ ਸਰਗਰਮ ਹੈ। ਪਹਿਲੇ ਪੰਜਾਬ ਦੇ ਵਿੱਚ ਸੀਐਮ ਨੂੰ ਧਮਕੀ ਦਿੱਤੀ ਗਈ, ਰਾਸ਼ਟਰਪਤੀ ਨੂੰ ਧਮਕੀ ਦਿੱਤੀ ਗਈ ਤੇ ਹੁਣ ਹਿਮਾਚਲ ਦੇ ਸੀਐਮ ਨੂੰ ਧਮਕੀ ਦੇ ਦਿੱਤੀ ਹੈ। ਔਰ ਉਸ ਦੇ ਨਾਲ ਹੀ ਉਹਨਾਂ ਨੇ ਹਿਮਾਚਲ ਦੇ ਸ਼ਿਮਲਾ ਦੇ ਵਿੱਚ, ਜੋ ਹਿਮਾਚਲ ਦੀ ਰਾਜਧਾਨੀ, ਉੱਥੇ ਖਾਲਿਸਤਾਨ ਦਾ ਝੰਡਾ ਲਹਿਰਾਉਣ ਵਾਲੇ ਨੂੰ 11 ਲੱਖ ਰੁਪਏ ਦੇਣ ਦਾ ਵੀ ਪੇਸ਼ਕਸ਼ ਕੀਤੀ ਹੈ। 11 ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ ਜੋ ਸ਼ਿਮਲਾ ਦੇ ਵਿੱਚ ਖਾਲਿਸਤਾਨੀ ਝੰਡਾ ਲਹਿਰਾਏਗਾ। ਸੋ ਖਾਲਿਸਤਾਨੀ ਸਮਰਥਕ ਤੇ ਸਿੱਖ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਨੇ 14 ਅਪ੍ਰੈਲ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਵਸ ਤੇ ਖਾਲਿਸਤਾਨ ਦਾ ਝੰਡਾ ਲਹਿਰਾਉਣ ਵਾਲੇ ਨੂੰ 11 ਲੱਖ ਰੁਪਏ ਦੇਣ ਦਾ ਪੇਸ਼ਕਸ਼ ਕੀਤੀ ਹੈ। ਜੋ ਉਹਨਾਂ ਨੇ ਐਲਾਨ ਕੀਤਾ ਕਿ ਜਿੱਥੇ ਵੀ ਜੋ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਜੋ ਮੂਰਤੀਆਂ ਬਣੀਆਂ ਹੋਈਆਂ ਨੇ, ਡਾਕਟਰ ਭੀਮ ਰਾਓ ਅੰਬੇਦਕਰ ਦੇ ਜੋ ਬੁੱਤ ਬਣੇ ਹੋਏ ਨੇ, ਉਹ ਪੰਜਾਬ ਵਿੱਚੋਂ ਹਟਾ ਦਿੱਤੇ ਜਾਣਗੇ ਔਰ ਇਸ ਦੇ ਨਾਲ ਹੀ ਜਿਹੜੇ ਬਾਕੀ ਸੂਬਿਆਂ ਦੇ ਵਿੱਚ ਨੇ, ਉੱਥੇ ਖਾਲਿਸਤਾਨੀ ਝੰਡੇ ਲਹਿਰਾਏ ਜਾਣਗੇ। ਇਸ ਨੂੰ ਲੈ ਕੇ ਅੱਜ ਗੁਰਪਤਵੰਤ ਸਿੰਘ ਪੰਨੂ ਨੇ ਸ਼ਿਮਲੇ ਦੇ ਸੀਐਮ ਨੂੰ, ਜੋ ਹਿਮਾਚਲ ਦੇ ਸੀਐਮ ਨੇ, ਉਹਨਾਂ ਨੂੰ ਧਮਕੀ ਦਿੱਤੀ ਔਰ ਸ਼ਿਮਲੇ ਦੇ ਵਿੱਚ ਝੰਡਾ ਲਹਿਰਾਉਣ ਵਾਲੇ ਨੂੰ ਵੱਡਾ ਇਨਾਮ ਦੇਣ ਦੀ ਪੇਸ਼ਕਸ਼ ਕੀਤੀ ਹੈ। ਇਸ ਦੇ ਨਾਲ ਹੀ ਪੰਨੂ ਨੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੂੰ ਇੱਕ ਪੱਤਰ ਲਿਖ ਕੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਵਸ ਤੇ ਸਾਰੇ ਜਸ਼ਨ ਤੁਰੰਤ ਬੰਦ ਕਰਨ ਲਈ ਵੀ ਕਿਹਾ ਹੈ ਕਿ ਤੁਸੀਂ ਜੇਕਰ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਸ਼ਨ ਮਨਾਓਗੇ 14 ਅਪ੍ਰੈਲ ਨੂੰ, ਤਾਂ ਫਿਰ ਉਹਨਾਂ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਵੇਗਾ। ਸੋ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਇਸ ਨੂੰ ਲੈ ਕੇ ਪੂਰੀ ਤਰ੍ਹਾਂ ਡਰ ਗਏ ਨੇ ਔਰ ਸੁੱਖੂ ਦੇ ਵੱਲੋਂ ਹੁਣ ਆਪਣੇ ਸੂਬੇ ਹਿਮਾਚਲ ਦੇ ਵਿੱਚ ਸੁਰੱਖਿਆ ਵਧਾ ਦਿੱਤੀ ਹੈ। ਸਿੱਖ ਫਾਰ ਜਸਟਿਸ ਵੱਲੋਂ ਇੱਕ ਰਸਮੀ ਨੋਟਿਸ ਜਾਰੀ ਕਰਕੇ ਮੰਗ ਕੀਤੀ ਗਈ ਕਿ ਹਿਮਾਚਲ ਪ੍ਰਦੇਸ਼ ਸਰਕਾਰ ਡਾਕਟਰ ਭੀਮ ਰਾਓ ਅੰਬੇਦਕਰ ਤੇ ਕਾਰਵਾਈ ਕਰੇ। ਅੰਬੇਦਕਰ ਦੇ ਜੋ ਸਨਮਾਨ ਵਿੱਚ ਸਾਰੇ ਭੀਮ ਜਯੰਤੀ ਜਸ਼ਨ ਤੁਰੰਤ ਬੰਦ ਕਰ ਦਿੱਤੇ ਜਾਣ। ਪੰਨੂ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਵਿੱਚ ਸਿੱਖਾਂ ਦੇ ਅਧਿਕਾਰ ਨੂੰ ਨਜ਼ਰ ਅੰਦਾਜ਼ ਕਰਨ ਦਾ ਦੋਸ਼ ਲਾਇਆ ਹੈ। ਸੋ ਉਹਨਾਂ ਨੇ ਕਿਹਾ ਕਿ ਜੋ ਸ਼ਿਮਲਾ ਦੇ ਵਿੱਚ ਅੰਬੇਦਕਰ ਦੇ ਬੁੱਤ ਤੇ ਖਾਲਿਸਤਾਨ ਦਾ ਝੰਡਾ ਲਹਿਰਾਏਗਾ, ਉਸ ਵਿਅਕਤੀ ਨੂੰ 11 ਲੱਖ ਰੁਪਏ ਦਾ ਇਨਾਮ ਨਗਦ ਦਿੱਤਾ ਜਾਵੇਗਾ। ਰਸਮੀ ਨੋਟਿਸ ਦੇ ਵਿੱਚ ਕਿਹਾ ਗਿਆ ਕਿ ਸਿੱਖ ਫਾਰ ਜਸਟਿਸ ਭੀਮ ਜਯੰਤੀ ਦੌਰਾਨ ਸ਼ਿਮਲਾ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਖਾਲਿਸਤਾਨ ਦਾ ਝੰਡਾ ਲਹਿਰਾਉਣਗੇ ਅਤੇ ਕਿਸੇ ਵੀ ਵਿਅਕਤੀ ਜੋ ਝੰਡਾ ਲਹਿਰਾਉਣ ਦੀ ਜਿਹੜਾ ਕਿ ਉੱਥੇ ਸ਼ੁਰੂਆਤ ਕਰੇਗਾ, ਉਸ ਨੂੰ ਇਹ ਜਿਹੜਾ ਨਗਦ ਇਨਾਮ ਦੇਵਾਂਗਾ। ਸੋ ਇਸ ਦੇ ਨਾਲ ਹੀ ਉਹਨਾਂ ਨੇ ਸੀਐਮ ਨੂੰ ਵੀ ਚੁਣੌਤੀ ਦੇ ਦਿੱਤੀ ਕਿ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਜੋ 14 ਅਪ੍ਰੈਲ ਨੂੰ ਉਹਨਾਂ ਦੇ ਜਨਮ ਦਿਨ ਤੇ ਤੁਸੀਂ ਮਨਾਉਂਦੇ ਜੀ, ਉਹ ਨਾ ਮਨਾਓ, ਨਹੀਂ ਤਾਂ ਤੁਹਾਨੂੰ ਇਸ ਦਾ ਖਮਿਆਜਾ ਭੁਗਤਣਾ ਪਵੇਗਾ। ਔਰ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਪਹਿਲਾਂ ਇਹੀ ਧਮਕੀ ਦਿੱਤੀ ਸੀ। ਪੰਜਾਬ ਦੇ ਵਿੱਚ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਸਾਰੀਆਂ ਮੂਰਤੀਆਂ ਉਹਨਾਂ ਨੂੰ ਤੋੜਨ ਦਾ ਕਿਹਾ ਕਿ ਅਸੀਂ ਉਹ ਸਾਰੀਆਂ ਮੂਰਤੀਆਂ ਹਟਾ ਦਿਆਂਗੇ ਪੰਜਾਬ ਦੇ ਵਿੱਚੋਂ।
ਤਾਂ ਕਿ ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਉਹ ਗੁਰੂ ਰਵਿਦਾਸ ਜੀ ਦੀਆਂ ਮੂਰਤੀਆਂ ਲਾਉਣ। ਗੁਰੂ ਰਵਿਦਾਸ ਜੋ ਐਸਸੀ ਸਮਾਜ ਦੇ ਲੋਕ ਨੇ, ਉਹਨਾਂ ਦਾ ਅਸਲੀ ਭਗਤ ਗੁਰੂ ਰਵਿਦਾਸ ਹੈ, ਨਾ ਕਿ ਡਾਕਟਰ ਭੀਮ ਰਾਓ ਅੰਬੇਦਕਰ। ਡਾਕਟਰ ਭੀਮ ਰਾਓ ਅੰਬੇਦਕਰ ਸੰਵਿਧਾਨ ਦੇ ਪਿਤਾਮਾ ਮੰਨੇ ਜਾਂਦੇ ਨੇ ਔਰ ਉਹਨਾਂ ਨੇ ਸੰਵਿਧਾਨ ਲਈ ਦੇਸ਼ ਜਿਹੜਾ ਅੱਜ ਚੱਲ ਰਿਹਾ ਸੰਵਿਧਾਨ ਲਿਖਿਆ ਸੀ। ਔਰ ਜੋ ਗੁਰਪਤਵੰਤ ਸਿੰਘ ਪੰਨੂ ਇਹ ਕਹਿੰਦੇ ਨੇ ਕਿ ਉਹਨਾਂ ਨੇ ਸਿੱਖਾਂ ਦੇ ਉਲਟ ਜੋ ਸੰਵਿਧਾਨ ਲਿਖਿਆ, ਉਹ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਕੋਈ ਰਿਆਇਤ ਨਹੀਂ ਦਿੱਤੀ ਗਈ, ਜੋ ਕਿ ਭਾਵੇਂ ਉਹ ਸਿੱਖ ਕਿਸੇ ਵੀ ਜਿਹੜੇ ਵਰਗ ਨਾਲ ਸੰਬੰਧ ਰੱਖਦੇ ਨੇ। ਸੋ ਉਹਨਾਂ ਨੇ ਐਸਸੀ ਕੈਟਾਗਰੀ ਵਾਲਿਆਂ ਨੂੰ ਇਸ ਦੇ ਬਾਰੇ ਕਿਹਾ ਕਿ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ, ਦਲਿਤ ਸਮਾਜ ਨਾਲ ਧੋਖਾ ਹੋਇਆ, ਧੋਖੇ ਦੇ ਨਾਂ 'ਤੇ ਤੁਹਾਡੇ ਕੋਲੋਂ ਵੋਟਾਂ ਲਈਆਂ ਜਾ ਰਹੀਆਂ ਨੇ, ਜੋ ਕਿ ਤੁਹਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਨੇ ਪਛੜਿਆਂ ਵਿੱਚ ਰੱਖਿਆ ਔਰ ਤੁਹਾਨੂੰ ਕੋਈ ਵੱਡੀ ਸਹੂਲਤ ਨਹੀਂ ਦਿੱਤੀ, ਸਿਰਫ ਤੁਹਾਨੂੰ ਲਾਲਚ ਦਿੱਤਾ ਗਿਆ ਔਰ ਤੁਹਾਨੂੰ ਜੋ ਡਾਕਟਰ ਭੀਮ ਰਾਓ ਅੰਬੇਦਕਰ ਆ ਇੱਕ ਟੁਕੜੇ ਤੇ ਪਾਲਣ ਵਾਸਤੇ ਛੱਡ ਗਏ ਨੇ, ਤੁਸੀਂ ਉਸ ਟੁਕੜੇ ਨੂੰ ਲੈ ਕੇ ਜਿਹੜਾ ਕਿ ਆਪਣੀ ਸਾਰੀ ਜ਼ਿੰਦਗੀ ਬਤੀਤ ਕਰ ਰਹੇ ਜੇ। ਔਰ ਗੁਰਪਤਵੰਤ ਸਿੰਘ ਪੰਨੂ ਨੂੰ ਚੈਲੰਜ ਕੀਤਾ ਸੀ ਜੋ ਇੱਥੇ ਚੇਅਰਮੈਨ ਨੇ ਐਸਸੀ ਕਮਿਸ਼ਨ ਦੇ ਜਸਵੀਰ ਸਿੰਘ ਗੜ੍ਹੀ, ਉਹਨਾਂ ਨੇ ਕਿਹਾ ਕਿ ਪੰਨੂ ਤੂੰ ਉੱਥੇ ਅਮਰੀਕਾ 'ਚ ਬੈਠਾ ਹੋਇਆ ਜੋ ਇਹ ਐਲਾਨ ਕਰ ਦਿੰਦਾ ਹੈ, ਲੇਕਿਨ ਜੇ ਤੇਰੇ 'ਚ ਦਮ ਹੈ ਤਾਂ ਤੂੰ ਪੰਜਾਬ ਆ। ਔਰ ਦੂਸਰੇ ਪਾਸੇ ਉਹਨਾਂ ਨੇ ਕਿਹਾ ਤੈਨੂੰ ਅਸੀਂ ਕੈਨੇਡਾ ਦੀ ਧਰਤੀ 'ਤੇ ਵੀ ਜਾ ਕੇ ਸਬਕ ਸਿਖਾਵਾਂਗੇ, ਤੈਨੂੰ ਕੈਨੇਡਾ ਦੇ ਵਿੱਚ ਜਾ ਕੇ ਹੀ ਟੰਗਾਂਗੇ। ਸੋ ਗੁਰਪਤਵੰਤ ਸਿੰਘ ਪੰਨੂ ਹੁਣ 14 ਅਪ੍ਰੈਲ ਤੱਕ ਅਗਲਾ ਕੀ ਸਟੈਂਡ ਲੈਂਦੇ ਨੇ, ਜੋ ਕਿ ਉਹਨਾਂ ਨੇ ਸੀਐਮ ਹਿਮਾਚਲ ਪ੍ਰਦੇਸ਼ ਨੂੰ ਧਮਕੀ ਦਿੱਤੀ ਹੈ, ਜਿੱਥੇ ਕਿ ਹਿਮਾਚਲ ਪ੍ਰਦੇਸ਼ ਸੀਐਮ ਪੂਰੀ ਤਰ੍ਹਾਂ ਡਰ ਚੁੱਕੇ ਨੇ।